ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, Khalsaaid ਵੱਲੋਂ ਆਪ ਜੀ ਨੂੰ ਜੋ ਟੋਕਨ ਦਿੱਤੇ ਗਏ ਸੀ ਉਹਨਾਂ ਤੇ ਗੱਦੇ ਅਤੇ ਰਸੋਈ ਦਾ ਸਮਾਨ ਦਿੱਤਾ ਜਾਊਗਾ। ਕਿਰਪਾ ਕਰਕੇ ਆਪਣੇ ਟੋਕਨ ਅਤੇ ਆਧਾਰ ਕਾਰਡ ਲੈ ਕੇ ਦਾਣਾ ਮੰਡੀ ਵਿੱਚ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਪੰਜਾਬ ਦੇ ਵਿਚਕਾਰ, ਹਰਿਆਣੇ ਦੇ ਵਿੱਚ ਜੋ Khalsaaid ਦੇ ਵੱਲੋਂ ਸੇਵਾਵਾਂ ਅਲੱਗ-ਅਲੱਗ ਰੂਪ ਦੇ ਵਿਚਕਾਰ ਚੱਲ ਰਹੀਆਂ ਨੇ, ਜਿੱਥੇ ਕਿ ਲੋਕਾਂ ਨੂੰ ਰੈਸਕਿਊ ਵੀ ਕੀਤਾ ਜਾ ਰਿਹਾ, ਐਮਰਜੈਂਸੀ ਰਿਲੀਫ ਦੇ ਲਈ ਸਮਾਨ ਵੀ ਵੰਡਿਆ ਜਾ ਰਿਹਾ ਔਰ ਨਾਲ ਨਾਲ ਅ, ਜਿੱਥੋਂ ਪਾਣੀ ਨਿਕਲ ਚੁੱਕਿਆ ਉਸ ਇਲਾਕਿਆਂ ਦਾ ਅਸੈਸਮੈਂਟ ਕਰਕੇ, ਪੂਰਾ ਦੌਰਾ ਕਰਕੇ Khalsaaid ਦੇ ਵੱਲੋਂ ਇੱਕ rehabilitation ਫੇਸ ਹੈ ਜਿਹੜਾ ਉਹ ਚਲਾਇਆ ਜਾ ਰਿਹਾ। ਉਸ ਦੇ ਵਿਚਕਾਰ ਜਿਵੇਂ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਬਹੁਤ ਸਾਰੀਆਂ ਲਾਈਨਾਂ ਲੱਗੀਆਂ, ਬਹੁਤ ਸਾਰੇ ਲੋਕ ਬੈਠੇ ਨੇ। ਸੋ ਅੱਜ ਸਾਡੀ ਪਹਿਲੀ ਸ਼ੁਰੂਆਤ ਹੈ, ਪਹਿਲੀ ਫਸਟ ਡਰਾਈਵ ਹੈ, ਜਿਸ ਦੇ ਵਿਚਕਾਰ ਅਸੀਂ ਇਹਨਾਂ ਨੂੰ ਜਿਹੜੇ ਘਰਾਂ ਦਾ ਸਮਾਨ ਹੈ, ਅਸੀਂ ਇੱਕ ਇੱਕ ਕਿੱਟ ਤਿਆਰ ਕੀਤੀ ਹੈ, ਜਿਸ ਕਿੱਟ ਦੇ ਵਿਚਕਾਰ ਇਹਨਾਂ ਦੇ ਲਈ ਮੈਟਰਸਿਸ ਐਂਡ ਇਹਨਾਂ ਦੇ ਲਈ ਰਾਸ਼ਨ ਤੇ ਇਹਨਾਂ ਦੇ ਲਈ ਜਿਹੜੇ ਭਾਂਡਿਆਂ ਦਾ ਸੈੱਟ, ਕਿਚਨ ਯੂਟੈਂਸਿਲ ਸੈੱਟ। ਸੋ ਇਹ ਤਿੰਨ ਚੀਜ਼ਾਂ ਦਾ ਇੱਕ ਕੋਂਬੋ ਪੈਕ ਬਣਾ ਕੇ ਅ, ਇਹਨਾਂ ਨੂੰ ਵੰਡਿਆ ਜਾ ਰਿਹਾ ਹੈ। ਔਰ ਫਸਟ ਡਰਾਈਵ ਦੇ ਵਿਚਕਾਰ ਅਸੀਂ ਇਹਨਾਂ ਨੂੰ ਜਿਹੜਾ ਰਾਸ਼ਨ ਹੈ ਉਹ ਡੋਰ ਟੂ ਡੋਰ ਪਹੁੰਚਾਇਆ। ਸਾਡੀ ਵਿਜ਼ੂਅਲ ਅਸੈਸਮੈਂਟ ਚੱਲ ਰਹੀ ਹੈ, ਕਿਉਂਕਿ ਅੱਜ ਵੀ ਅਗਰ ਤੁਸੀਂ ਕਿਸੇ ਘਰਾਂ ਦੇ ਵਿੱਚ ਘਰ ਜਾਂਦੇ ਹੋ ਤਾਂ ਜਿਹੜਾ ਪਾਣੀ ਹੈ ਉਸ ਦਾ ਜਿਹੜਾ ਨਿਸ਼ਾਨ ਨੇ ਉਹ ਅੱਜ ਤੱਕ ਤੁਹਾਨੂੰ ਘਰਾਂ 'ਚ ਮਿਲਣਗੇ। ਸੋ ਇਹਨਾਂ ਦੇ ਕੋਲ ਪੂਰਾ ਇੱਕ ਪ੍ਰੋਪਰਲੀ ਪ੍ਰੋਸੀਜਰ ਦੇ ਤਹਿਤ ਇਹ ਡਿਸਟ੍ਰੀਬਿਊਸ਼ਨ ਜਿਹੜੀ ਹੋ ਰਹੀ ਹੈ। ਸਭ ਤੋਂ ਪਹਿਲਾਂ ਇਹਨਾਂ ਦੇ ਘਰਾਂ 'ਚ ਸਾਡੀ ਟੀਮ ਗਈ ਆ, ਉਹਨਾਂ ਘਰਾਂ 'ਚ ਜਾ ਕੇ ਅਸੀਂ ਉਹਨਾਂ ਨੂੰ ਟੋਕਨ ਡਿਸਟ੍ਰੀਬਿਊਟ ਕੀਤੇ ਆ ਅਸੈਸਮੈਂਟ ਕਰਕੇ। ਅੱਜ ਸਾਰਿਆਂ ਨੂੰ ਅਨਾਉਂਸਮੈਂਟ ਕਰਕੇ ਇੱਕ ਏਰੀਆ, ਇੱਕ ਇੱਕ ਏਰੀਆ ਕਰਕੇ ਅਸੀਂ ਜਿਹੜੀ ਇਹ ਡਰਾਈਵ ਚਲਾ ਰਹੇ ਹਾਂ। ਅੱਜ ਪਹਿਲੇ ਏਰੀਆ ਦੇ ਵਿਚਕਾਰ ਜਿਨ੍ਹਾਂ ਨੂੰ ਟੋਕਨ ਦਿੱਤੇ ਗਏ ਸੀਗੇ, ਕੂਪਨ ਦਿੱਤੇ ਗਏ ਸੀ, ਅੱਜ ਕੂਪਨ ਉਹ ਲੈ ਕੇ ਆਪਣੇ ਕੋਲ ਪਹੁੰਚੇ ਨੇ। ਸੋ ਉਹ ਕੂਪਨ ਸਾਨੂੰ ਸਬਮਿਟ ਕਰਾਉਣਗੇ। ਸਬਮਿਟ ਕਰਾਉਣ ਤੋਂ ਬਾਅਦ ਇਹਨਾਂ ਨੂੰ ਜਿਹੜਾ ਸਮਾਨ ਹੈ ਜਿਹੜਾ Khalsaaid ਦੇ ਵੱਲੋਂ ਦਿੱਤਾ ਜਾਣਾ ਹੈ, ਉਹ ਅਸੀਂ ਤਿਆਰ ਕੀਤਾ ਹੋਇਆ, ਸਾਡੀ ਟੀਮ ਪ੍ਰੋਪਰਲੀ ਸੈਟਲਮੈਂਟ ਕਰ ਰਹੀ ਹੈ ਤਾਂ ਜੋ ਨਾ ਹੀ ਡਬਲਿੰਗ ਹੋ ਸਕੇ ਔਰ ਹਰ ਇੱਕ ਜਿਹੜਾ ਲੋੜਵੰਦ ਪਰਿਵਾਰ ਹੈ ਔਰ ਜਿਹੜਾ ਇਫੈਕਟ ਹੋਇਆ ਇਸ ਹੜ੍ਹਾਂ ਤੋਂ, ਅਸੀਂ ਉਹਨਾਂ ਤੱਕ ਇਹ ਸਮਾਨ ਹੈ ਜਿਹੜਾ ਪਹੁੰਚਾ ਸਕੀਏ। ਸੋ ਇਹ ਸਾਰਾ ਜਿਹੜੀ ਡਰਾਈਵ ਹੈ ਇਹ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ। ਸੋ ਤੁਸੀਂ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋ ਤਾਂ ਜੋ ਅਸੀਂ ਇੱਦਾਂ ਦੇ ਡਰਾਈਵਸ ਹਰ ਇੱਕ ਇਲਾਕੇ ਦੇ ਵਿਚਕਾਰ ਜਿੰਨੀ ਸਾਨੂੰ ਸਪੋਰਟ ਸੰਗਤ ਦੇ ਰਹੀ ਹੈ ਅਸੀਂ ਇਲਾਕੇ 'ਚ ਪਹੁੰਚਾ ਸਕੀਏ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।